ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Rajinder singh, ਮੈਂ ਪਿਛਲੇ ਲੰਮੇ ਸਮੇਂ ਤੋਂ ਪੀਆਈ ਦੇ ਵਿੱਚ ਕੰਮ ਕਰ ਰਿਹਾ ਜੀ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਸੈਦੂਪੁਰ। ਮੇਰੇ ਨਾਲ ਸਤਿਕਾਰਯੋਗ ਸਾਡੇ ਅਗਾਂਹ ਵਧੂ ਕਿਸਾਨ ਸਰਦਾਰ ਸੁਖਰਾਮ ਸਿੰਘ ਜੀ ਨੇ ਤੇ ਇਹਨਾਂ ਐਤਕਾਂ ਵਕੀਰਾ ਵਰਤੀ ਹੈ ਜੀ ਤੇ ਇਹ ਆਪਣਾ ਵਕੀਰਾ ਦਾ ਤਜਰਬਾ ਸ਼ੇਅਰ ਕਰਨਗੇ ਸਾਡੇ ਨਾਲ ਤੇ ਮੈਂ ਬੇਨਤੀ ਕਰੂੰਗਾ ਸਰਦਾਰ ਸੁਖਰਾਮ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਰਾਮ ਸਿੰਘ, ਪਿੰਡ ਸੈਦੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ, ਜੋ ਕਿ ਅਸੀਂ ਗਾਂ ਗੁੱਲੀ ਡੰਡੇ ਤੋਂ ਬਹੁਤ ਹੀ ਪਰੇਸ਼ਾਨ ਸੀਗੇ ਤੇ ਇਸ ਵਾਰੀ ਅਸੀਂ ਪੀਆਈ ਕੰਪਨੀ ਦੀ ਅਵਕੀਰਾ ਵਰਤੀ ਆ, ਜਿਸ ਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ, ਜੋ ਕਿ ਸਾਡੇ ਤਕਰੀਬਨ ਸਾਰਾ ਹੀ ਜੋ ਗੁੱਲੀ ਡੰਡਾ ਖਤਮ ਹੋ ਗਿਆ ਹੈ, ਇੱਕ ਦੋ ਪੈਸੇ ਰਹਿ ਗਿਆ ਤੇ ਉਹ ਵੀ ਦੂਸਰੇ ਪਾਣੀ ਨਾਲ ਕੰਪਨੀ ਦੇ ਮਾਹਰਾਂ ਵੱਲੋਂ ਦੱਸਿਆ ਗਿਆ ਕਿ ਖਤਮ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇੱਕ ਚੀਜ਼ ਤੁਸੀਂ ਬਾਇਓਵੀਟਾ ਹੀ ਵਰਤੀ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇੱਕ ਵਾਰ ਇਹਦਾ ਤਜਰਬਾ ਇਹਦਾ ਕਰਕੇ ਵੇਖੋ ਤੇ ਦੂਜੇ ਜ਼ਿਮੀਂਦਾਰਾਂ ਨੂੰ ਵੀ ਇਹਦਾ ਤਜਰਬਾ ਕਰਨ ਕਹੋ, ਬੇਸ਼ੱਕ ਤੁਸੀਂ ਅੱਧੀਆਂ ਪੈਲੀਆਂ 'ਚ ਵਰਤ ਕੇ ਵੇਖੋ ਜੀ ਇਹ, ਤੇ ਉਹਦੇ ਬਾਰੇ ਵੀ ਜਿਹੜਾ ਬਾਇਓਵੀਟਾ ਬਾਰੇ ਵੀ।
ਇਹ ਇਹ ਇੱਕ ਇਹਨਾਂ ਦੀ ਬਾਇਓਵੀਟਾ ਵਾ, ਇਹ ਮੈਂ ਜੋ ਕਿ ਮੈਂ ਝੋਨੇ ਦੇ ਵਿੱਚ ਵਰਤੀ, ਜਿਹਦਾ ਵੀ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ ਵਾ ਤੇ ਮੈਂ ਚਾਹੁੰਦਾ ਕਿ ਸਾਡੇ ਸਾਰੇ ਕਿਸਾਨ ਵੀਰ ਜੋ ਇਹਨੂੰ ਕਣਕ ਦੇ ਵਿੱਚ ਵੀ ਵਰਤਣ ਤੇ ਜੋ ਕਿ ਵਧੀਆ ਲਾਭ ਆਉਣ ਵਾਲੇ ਸਮੇਂ ਦੇ ਵਿੱਚ ਕਮਾਇਆ ਜਾ ਸਕੇ।
ਧੰਨਵਾਦ ਜੀ।